ਬਾਈ ਗੱਲਬਾਤ ਹੈਗੀ ਇੱਦਾਂ, ਆਪਾਂ ਚੱਲੇ ਆ ਜੰਮੂ ਤੇ ਆਪਣੇ ਨਾਲ ਕੈਮਰਾ ਕਰੂ ਆ ਸਾਰਾ ਭਾਈ ਹੁਣੀ, ਹਨਾ?
ਹਾਂਜੀ ਹਾਂਜੀ ਭਾਜੀ।
ਬੋਲੋ ਯਾਰ ਕੁਛ ਭਾਈ ਯਾਰ।
ਬਸ ਵਧੀਆ ਭਾਜੀ, ਬਸ thank you ਭਾਜੀ ਤੁਹਾਡਾ ਆਉਣ ਦਾ ਯਾਰ।
ਨਹੀਂ ਨਹੀਂ ਭਾਈ, ਕੋਈ ਗੱਲ ਨਹੀਂ। ਹੁਣ ਦੇਖਦੇ ਆ ਕਦੇ ਕਿਹੜੇ ਟਾਈਮ ਤੱਕ ਪਹੁੰਚਦੇ ਆ। ਵੈਸੇ ਤਾਂ ਪੂਰਾ ਪੂਰਾ ਟਾਈਮ ਜਿਹਾ ਹੀ ਆ ਸਾਡੇ ਕੋਲ। ਰਸਤੇ 'ਚ ਕਹਿੰਦੇ ਲਖਨਪੁਰ ਰੁਕਣਾ ਵਾ, ਉੱਥੇ ਰੁਕ ਕੇ ਦੇਖਦੇ ਆ ਕੀ ਹਿਸਾਬ ਕਿਤਾਬ ਆ ਅੱਗੇ ਦਾ। ਤੇ ਬਾਈ ਗੱਡੀ ਅੱਜ ਆਪਾਂ ਲੈ ਕੇ ਚੱਲੇ ਆ CNG, ਤਾਂ ਕਰਕੇ ਮੈਂ ਕਿਹਾ CNG ਭਰਾ ਲਈਏ। ਪਹਿਲੀ ਵਾਰੀ ਗੱਡੀ ਲੈ ਕੇ ਚੱਲਣਾ ਜੰਮੂ, ਦੇਖਦੇ ਆ ਉੱਥੇ ਕਿੱਦਾਂ ਦੇ ਆ, ਕੀ ਹਿਸਾਬ ਕਿਤਾਬ ਆ। ਇੱਕ ਵਾਰੀ ਤੇ ਉੱਥੋਂ ਭਰਾ ਲੱਗੇ ਆ। ਆਹ ਬਹੁਤ ਚੱਕਰ ਰਹਿੰਦਾ, ਸਾਰਿਆਂ ਨੂੰ ਤਾਰਨਾ ਪੈਂਦਾ ਜਦੋਂ CNG ਭਰਾਉਣੀ ਹੁੰਦੀ। ਆਹ ਵਾ ਭਾਈ ਹੁਣੀ ਸਾਰੇ। ਹੋਰ ਭਾਈ ਕਿੰਨੇ ਜਾਣੇ ਹੋ ਗਏ ਆ? ਕਿੰਨੇ ਜਾਣੇ ਆ ਟੋਟਲ?
6-7।
ਅੱਛਾ, ਤੇ ਉਹ ਪਿੱਛੇ ਆ ਜਾਓ, ਉਤਰ ਜਾਓ, ਉਹਨਾਂ ਨੂੰ ਤਾਰਿਆ ਹੀ ਨਹੀਂ।
ਤਾਰ ਦੋ, ਤਾਰ ਦੋ।
ਇਹ ਬਹੁਤ ਚੱਕਰ ਰਹਿਣਾ। ਡੋਣੇ ਹੀ ਬੰਦੇ ਤੁਸੀਂ ਯਾਰ ਉਹ ਹੈ।
ਨਹੀਂ, ਉਹ ਸਾਨੂੰ ਪਤਾ ਥੋੜਾ ਉਤਰੇ ਨਹੀਂ ਉਹ।
ਕਰਦੇ ਭਾਈ, ਫੁੱਲ ਕਰਦੇ। ਜਿੱਦਾਂ ਤਾਂ ਭਾਈ ਹੁਣੀ ਜ਼ਿਆਦਾ ਲਾਗੇ ਖੜੇ ਆ ਜਦੋਂ CNG ਭਰਦੀ, ਇਹ ਇੰਨਾ ਕੋਲ ਵੀ ਨਹੀਂ ਹੋਣਾ ਚਾਹੀਦਾ, ਇੰਨਾ ਡਿਸਟੈਂਸ ਚਾਹੀਦਾ ਹਨਾ ਬਈ, ਘੱਟੋ ਘੱਟ ਨਹੀਂ ਤਾਂ। ਸਾਰੀ ਜਨਤਾ, ਉਹ ਭਾਈ ਹੁਣੀ ਫੋਟੋਆਂ ਖਿੱਚਣ ਲੱਗੇ ਹੋਏ ਥਿੰਕ ਗੈਸ ਵਾਲੇ। ਓਕੇ ਆ। ਅੱਛਾ, ਇਹਦੀ CNG ਦੀ ਇਦਾਂ ਪਰਚੀ ਨਹੀਂ ਨਿਕਲਦੀ, ਤਾਂ ਪੈਟਰੋਲ ਡੀਜ਼ਲ ਵਾਂਗੂ ਨਿਕਲਦੀ ਹੈ ਨਾ। ਇਹਦੇ ਹੱਥੀ ਹੱਥੀ ਬਿੱਲ ਬਣਦੇ ਆ। ਕਿੰਨੀ ਹੋਈ ਆ? 718। ਅੱਛਾ, ਸਹੀ ਆ, ਸਹੀ ਆ। ਆ ਭਾਈ ਹੁਣੀ ਆਪਣੀ ਵੀਡੀਓ ਵਗੈਰਾ ਦੇਖਦੇ ਆ, ਪਛਾਣਦੇ ਸੀ ਪਹਿਲਾਂ, ਮੈਂ ਕਿਹਾ ਭਰਾਵਾ ਉਹੀ ਆ। ਹਲੋ।
ਭਾਈ, ਹਲੋ ਪੇਮੈਂਟ।
ਉਹ ਭਾਈ ਨੂੰ ਭੁਲੇਖਾ ਪੈ ਗਿਆ ਮੇਰੇ ਹਿਸਾਬ ਨਾਲ, ਹਨਾ? CNG think gas ਹੈ ਹੀ CNG ਹੈ ਨਾ, ਜਿੱਥੇ ਥਿੰਕ ਗੈਸ ਲਿਖਿਆ ਆ ਗਿਆ। ਤੇ ਬਾਈ ਗੱਡੀ ਮਾੜੀ ਇੱਕ ਵਾਰੀ ਮੁਕੇਰੀਆਂ ਰੋਕੀ ਆ ਬੱਸ ਸਟੈਂਡ ਦੇ ਸਾਹਮਣੇ। ਭਾਈ ਹੁਣਾਂ ਨੇ ਸਮਾਨ ਫੜਨਾ ਸੀਗਾ ਕੋਈ, ਨਾਲੇ ਪਾਣੀ ਦੀਆਂ ਬੋਤਲਾਂ ਚੱਕ ਲਈਆਂ ਵਾ। ਹੋਰ ਕੀ ਰਹਿ ਗਿਆ? ਹੋਰ ਕੁਛ ਨਹੀਂ, ਭਾਈ ਰਹਿ ਗਏ ਬਸ ਆਉਣ ਵਾਲੇ ਗੱਡੀ 'ਚ। ਡਿਸਪੋਜ਼ਲ ਵੀ ਇਹ ਤਾਂ ਦੂਜੇ ਆ ਪੈਗ ਵਾਲੇ ਹਨਾ। ਆਹ ਤਾਂ ਭਾਈ ਦੂਜੇ ਆ ਪੈਗ ਵਾਲੇ ਗਲਾਸ ਆ, ਆਹ ਤਾਂ ਦੂਜੇ ਗਲਾਸ ਆ।
ਆਹੋ, ਕੋਕ ਕੂਕ ਲੈ ਲਈ ਨਾ।
ਅੱਛਾ।
ਪੈਗ ਥੋੜਾ ਲੈਣੇ ਆ, ਕੰਮ ਨਹੀਂ ਕਰਨ ਜਾਣਾ।
ਅੱਛਾ। ਨਹੀਂ, ਮੈਂ ਕਿਹਾ ਸ਼ਾਇਦ ਰਸਤੇ 'ਚ ਸ਼ੁਰੂ ਹੋਣਾ।
ਨਹੀਂ ਨਹੀਂ ਭਾਜੀ, ਦਾਤਾ ਭੁੱਲ ਗਏ, ਵੈਜੀਟੇਰੀਅਨ ਬੰਦੇ ਅਸੀਂ।
ਅੱਛਾ।
ਨਾ ਪੀਂਦੇ ਨਾ ਖਾਂਦੇ।
ਖਾਂਦੇ ਵੀ ਨਹੀਂ ਕੋ?
ਨੋਰੇ ਨਹੀਂ ਖਾਂਦੇ।
ਅੱਛਾ ਅੱਛਾ।
ਵੈਜੀ ਦੀ ਗੱਲ ਆ, ਦੇ ਲੈ।
ਕੇਬਲਾਂ ਹੋ ਗਈਆਂ ਲੇਟ, ਤੇ ਭਾਈ ਹੁਣੀ ਕਹਿੰਦੇ ਇੱਥੇ ਹੀ ਚਾਹ ਪੀ ਲੈਨੇ ਯਾਰ, ਉੱਥੇ ਰਸਤੇ 'ਚ ਬਾਅਦ 'ਚ ਫੇਰ ਲੇਟ ਹੋ ਜਾਣਾ। ਪੂਰਾ ਪੂਰਾ ਟਾਈਮ ਹੀ ਆ ਆਪਣੇ ਕੋਲ।
ਨਹੀਂ, ਲਖਨਪੁਰ ਰੁਕਾਂਗੇ ਲਖਨਪੁਰ।
ਚਾਹ ਪੀ ਲਈਏ ਯਾਰ, ਹੁਣ ਸਿੱਧਾ ਹੀ ਆ ਕੇ ਲਖਨਪੁਰ ਹੀ ਰੁਕਣਾ ਭਾਈ। ਬਾਅਦ ਚ ਨਾ ਕਿ ਲੇਟ ਕਰਤਾ ਮੈਨੂੰ, ਹੁਣ ਤੁਸੀਂ ਰੁਕੇ ਆ, ਹੁਣ ਜੰਪ ਕੇ ਮੈਨੇ ਲੇਟ ਕਰਤਾ ਵਾ ਤੁਹਾਡੀ।
ਮੈਂ ਸਮਾਨ ਲੈਣਾ ਸੀ ਉੱਥੋਂ, ਤਾਂ ਕਰਕੇ ਲੇਟ ਹੋਏ ਆ।
ਬਲੇਮ ਇੱਥੇ ਨਹੀਂ ਹੋਣਾ ਚਾਹੀਦਾ, ਮੰਨ ਲਓ ਲੇਟ ਹੋ ਗਏ।
ਨਹੀਂ ਨਹੀਂ, ਉਹ ਨਹੀਂ ਆਉਂਦਾ।
ਮੇਰੇ ਵੱਲੋਂ ਪੂਰੀ ਕੋਸ਼ਿਸ਼ ਆ, ਤੁਹਾਡੇ ਸਾਹਮਣੇ ਆ।
ਕੋਈ ਗੱਲ ਨਹੀਂ ਭਾਜੀ।
ਪਹੁੰਚ ਜਾਂਗੇ ਟਾਈਮ ਨਾਲ ਉਦਾਂ।
ਤਾਂ ਕਰਕੇ ਯਾਰ ਮੈਂ ਕਿਹਾ ਚਾਹ ਇੱਥੇ ਪੀ ਲਓ, ਟਾਈਮ ਬਚਣਾ ਹੈਗਾ ਭਾਈ ਤੁਹਾਡਾ। ਬਾਈ ਤੁਸੀਂ ਪਠਾਨਕੋਟ ਜਾਓਗੇ ਨਾ, ਤੁਹਾਨੂੰ ਹਿਮਾਚਲ ਵਿੱਚ ਦੀ ਲੰਘ ਕੇ ਜਾਣਾ। ਆ ਹਿਮਾਚਲ ਆ, ਹਿਮਾਚਲ ਕੇ ਪੈਟਰੋਲ ਪੰਪ, ਉਹ ਦੇਖੋ ਲਿਖਿਆ ਹੋਇਆ। ਤੇ ਇਹ ਮੈਂ ਵਲੋਗ 'ਚ ਦਿਖਾਊਂਗਾ ਤੁਹਾਨੂੰ ਮੈਪ ਤੇ ਕੀ ਹਿਸਾਬ ਕਿਤਾਬ ਹੁੰਦਾ ਵਾ। ਇਹ ਹਿਮਾਚਲ 'ਚ ਐਂਟਰ ਹੋ ਗਏ, ਫੇਰ ਪੰਜਾਬ 'ਚ ਆਪਾਂ ਐਂਟਰ ਹੋ ਜਾਣਾ, ਮਤਲਬ ਇਦਾਂ ਦਾ ਸੀਨ ਆ ਬਾਈ। ਪਠਾਨਕੋਟ ਆਖਰੀ ਇਹੀ ਪੰਪ ਵਾ CNG ਵਾਲਾ, ਜੰਮੂ ਵੀ ਹੈ ਨੀਗਾ। ਪਤਾ ਕਰ ਲਈਏ ਲੋਕੇਸ਼ਨ ਤੁਹਾਨੂੰ ਦੱਸ ਦੂੰਗਾ। ਉਧਰ ਜੰਮੂ ਵਾਲੀ ਸਾਈਡ ਨਹੀਂ ਜਾਣਾ, ਗੋਲ ਚੌਂਕ ਤੋਂ ਨਾ ਜਦੋਂ ਆਪਾਂ ਉਧਰ ਨੂੰ ਮੁੜਦੇ ਆ ਜੰਮੂ ਵਾਲੀ ਸਾਈਡ ਨੂੰ, ਉੱਥੋਂ ਮੁੜ ਜਾਣਾ ਇੱਧਰ ਨੂੰ ਗੁਰਦਾਸਪੁਰ ਵਾਲੇ ਰੋਡ ਤੇ। ਇਹਨੂੰ ਅੰਮ੍ਰਿਤਸਰ ਵਾਲਾ ਰੋਡ ਵੀ ਕਹਿ ਦਿੰਦੇ ਆ। ਤੇ ਇਹ ਰੋਂਗ ਸਾਈਡ ਆ ਯਾਰ, ਦੇਖ ਲਓ, ਪੁਲ ਨਹੀਂ ਚੜਨਾ, ਪੁਲ ਦੇ ਥੱਲੇ ਇੱਧਰ ਨੂੰ ਹੋ ਜਾਣਾ। ਹੋਰ ਬਾਈ ਜੀ ਕੀ ਹਾਲ ਚਾਲ ਆ? ਜੰਮੂ ਹੈ ਨਹੀਂ ਗਾ ਨਾ ਪੈਟਰੋਲ ਪੰਪ, CNG pump ਆਖਰੀ ਇਹੀ ਆ ਬਾਈ। ਤੇ ਬਾਕੀ ਪੈਟਰੋਲ ਮੈਂ ਕਿਹਾ ਚੱਲ ਜੰਮੂ ਤੋਂ ਹੀ ਪਵਾ ਲੈਂਦੇ ਆ, ਜੰਮੂ ਸਸਤਾ, ਜੰਮੂ ਕਸ਼ਮੀਰ। ਇੱਥੇ ਕਿੰਨਾ 2-3 ਰੁਪਏ ਫਰਕ ਵਾ ਹਨਾ, 2-3 ਰੁਪਏ ਫਰਕ ਹੈਗਾ ਉੱਥੇ ਸਸਤਾ, ਮਤਲਬ ਜੰਮੂ ਕਸ਼ਮੀਰ ਚ ਆ। ਉਹ ਮਤਲਬ ਉਹ ਲਿਖਿਆ ਹੋਇਆ, ਪੁੱਛੇ ਬਿਨਾ ਬਗਾਨੀ ਪੌੜੀ ਨਾ ਚੜੀਏ, ਜਦ ਕਿ ਬਣਦਾ ਵਾ ਰਾਈਮਿੰਗ ਇਦਾਂ ਬਣਦੀ ਆ, ਪੁੱਛੇ ਬਿਨਾ ਪੌੜੀ ਨਾ ਬਗਾਨੀ ਚੜੀਏ। ਦੱਸ ਦਿਓ ਯਾਰ ਕੋਈ ਬੰਦੇ ਨੂੰ ਦੱਸ ਦਿਓ। ਹਾਂ, ਤੇ ਪਠਾਨਕੋਟ ਤੋਂ 5 ਕਿਲੋਮੀਟਰ ਅੱਗੇ ਇਦਾਂ ਦਾ ਮੌਸਮ ਜਿਹਾ ਸ਼ੁਰੂ, ਮਤਲਬ ਮੌਸਮ ਨਹੀਂ, ਪਹਾੜੀ ਏਰੀਆ ਦਿਖਣਾ ਸ਼ੁਰੂ ਹੋ ਜਾਊਗਾ ਉਹ ਪਹਾੜ, ਐਕਸਾਈਟਮੈਂਟ ਜੀ ਵੱਧ ਜੂਗੀ ਤੁਹਾਡੀ। ਹਾਂ ਆ ਗਿਆ ਬਾਈ ਮਾਧੋਪੁਰ, ਇਹ ਤੋਂ ਅੱਗੇ ਤੁਹਾਡੀਆਂ ਸਿੰਮਾਂ ਹੋ ਜਾਣੀਆਂ ਬੰਦ, ਬਿਲਿੰਗ ਵਾਲੀ ਚੱਲੂਗੀ ਸਿਮ ਕੱਲੀ। ਪਠਾਨਕੋਟ ਹੀ ਪਠਾਨਕੋਟ ਮੰਨ ਕੇ ਚਲੋ, ਪਠਾਨਕੋਟ ਤੋਂ ਬਾਅਦ ਤੁਹਾਡੀਆਂ ਸਿੰਮਾਂ ਬੰਦ ਵਾ, ਬਿਲਿੰਗ ਵਾਲੀਆਂ ਚੱਲੂਗੀਆਂ ਕੱਲੀਆਂ। ਪ੍ਰੀਪੇਡ ਪਲਾਨ ਸਾਰੇ ਬੰਦ ਆ, ਪੋਸਟਪੇਡ ਹੀ ਚੱਲੂਗੀਆਂ ਕੱਲੀਆਂ ਸਿੰਮਾਂ, ਜਾਂ ਤੁਹਾਨੂੰ ਬਾਰਡਰ ਤੇ ਲੈਣੀਆਂ ਪੈਣੀਆਂ। ਉਹ ਕਿੰਨੇ ਕੁ ਦਾ ਰੀਚਾਰਜ ਹੁੰਦਾ ਭਾਈ? ਭਾਈ ਉਹਨਾਂ ਨੇ ਕਰਵਾਇਆ ਹੈਗਾ, ਮੇਰੀਆਂ ਤਾਂ ਦੋਨੇ ਸਿੰਮਾਂ ਬਿਲਿੰਗ ਵਾਲੀਆਂ ਹੀ ਆ।
ਭਾਜੀ ਡਿਪੈਂਡ ਕਰਦਾ ਤੁਸੀਂ ਪਲਾਨ ਪੈਕੇਜ ਕਿੰਨਾ ਲੈਂਦੇ ਵੇ।
ਪੈਕੇਜ ਯਾਰ ਉਹ ਮਹੀਨੇ ਦਾ ਕਹਿ ਕੇ 15 ਦਿਨਾਂ ਵਾਲਾ ਪਵਾ ਦਿੰਦੇ ਆ, ਕਰਦੇ ਇਦਾਂ ਉਹ ਨਾ।
ਹਾਂ, ਉਹਨਾਂ ਰਿਚਾਰਜ ਵੀ ਸਾਲਾ ਪੰਜਾਬ ਹੀ ਘੱਟ ਹੁੰਦਾ।
ਹਾਂ
ਚਲੋ।
ਤੇ ਬਾਈ ਆਹ ਹੈਗਾ ਵਾ ਲਖਨਪੁਰ ਬਾਰਡਰ, ਸਤਿਅਮੇਵ ਜਯਤੇ। ਇਹ ਤੋਂ ਅੱਗੇ ਹੋ ਜਾਣਾ ਵਾ ਜੰਮੂ ਅਤੇ ਕਸ਼ਮੀਰ, ਜੰਮੂ ਐਂਡ ਕਸ਼ਮੀਰ। ਤੇ ਆ ਭਾਜੀ ਟੋਲ ਬਚਾਉਣ ਲਈ ਸਾਨੂੰ ਕੋਈ ਰਸਤਾ ਦੱਸਦੇ ਪਏ ਆ, ਕਹਿੰਦੇ ਪੁਲ ਤੋਂ ਹੋ ਜਾਓ ਇੱਧਰ ਨੂੰ। ਤੇ ਫੇਰ ਭਾਜੀ
ਉਹ ਚੱਲ ਸਹੀ, ਉਹ ਸਿੱਧਾ ਉਹ ਗੱਡੀ ਮੁੜੀ ਨਾ ਉਧਰ ਸਿੱਧੀ ਜਾਣੀ।
ਹਾਂ, ਅੱਛਾ ਫੌਜੀ ਜਾਣ ਨਹੀਂ ਦਿੰਦਾ ਜਾਂ ਉਧਰ ਦੀ। ਚੱਲ ਦੇਖਦੇ ਆ, ਖੜਾ ਹੋਇਆ ਤਾਂ ਠੀਕ ਆ, ਨਹੀਂ ਤਾਂ ਉਹਨੂੰ ਦੇ ਦਾਂਗੇ 50-60 ਰੁਪਏ
ਨਹੀਂ ਖੜਾਇਆ ਤਾਂ ਠੀਕ ਆ। ਨਹੀਂ ਨਹੀਂ ਹੈਗਾ। ਹੈਗਾ।
ਯਾਰ, ਉਹ ਅਗਲੇ ਪਾਗਲ। ਪਰ ਨਹੀਂ ਫੌਜੀ ਹੁਣੀ ਖੜੇ ਸੀ, ਜਾਣ ਨਹੀਂ ਹੋਇਆ। ਬੱਬੂ ਮਾਨ ਦੇ ਫੈਨ ਇੱਧਰ ਵੀ ਬਹੁਤ ਆ ਨਾ
ਹਾਂ,
ਮਹਾਰਾਜ। ਅਗਲੇ ਟੋਲ ਵਾ, ਇੰਟਰਨੈਸ਼ਨਲ ਨੈਸ਼ਨਲ ਟੋਲ ਆ ਇਹ,
ਉਹ
ਐਦਾਂ ਦੇ ਕੋਈ ਕ੍ਰਿਮੀਨਲ ਵੀ ਐਂਟਰ ਹੋ ਜਾਊਗਾ ਜੰਮੂ ਕਸ਼ਮੀਰ ਚ ਆਰਾਮ ਨਾਲ,
ਆਹੋ।
ਹਨਾ। ਅਗਲੇ ਸਿਕਿਉਰਿਟੀ ਰੱਖਦੇ ਆ ਬਾਊ ਜੀ। ਉਹ ਕਿਤੇ ਤੁਸੀਂ ਹੋ ਗਿਆ ਹੋਊਗਾ ਕਿਤੇ ਬਾਥਰੂਮ ਬੂਥਰੂਮ ਕਰਨ ਗਿਆ ਹੋਊ ਅਗਲਾ।
ਉਹ ਯਾਰ ਹੁਣ ਖੜਾ ਸ਼ੁਰੂ ਹੋਇਆ, ਪਹਿਲੇ ਨਹੀਂ ਖੜੇ ਹੁੰਦੇ।
ਆਹ ਭਾਈ ਆ ਜਿਹੜੇ ਕਹਿੰਦੇ ਪਏ ਲੰਘ ਜੂ ਗੱਡੀ, ਦੇਖ ਲਓ।
ਭਾਈ ਗੱਡੀਆਂ ਆਈਆਂ ਨਹੀਂ, ਗੱਡੀਆਂ ਆਪਣੀਆਂ ਆਪਣੀ ਗੱਡੀ ਗੱਡੀਆਂ ਆਈਆਂ।
ਹੈਂ? ਅੱਛਾ, ਫੇਰ ਹੁਣ ਕਾਹਦੀ ਨਹੀਂ ਨਿਕਲੀ?
ਉਹ ਯਾਰ ਫੌਜੀ ਖੜ ਗਿਆ, ਮਹੀਨਾ ਹੋਇਆ।
ਉਦੋਂ ਵੀ ਖੜਿਆ ਹੋਊਗਾ ਭਾਈ, ਉਦੋਂ ਬਾਅਦ
ਨੋ ਐਂਟਰੀ ਆ
ਨਹੀਂ ਖੜਾ ਹੁੰਦਾ।
ਨੂੰ ਟੱਟੀ ਪਿਸ਼ਾਬ ਕਰਨ ਗਿਆ ਹੋਣਾ ਲਾਗੇ ਬੰਨੇ ਕਿਤੇ।
ਉੱਥੇ। ਉੱਥੇ ਲਿਖਿਆ ਨੋ ਐਂਟਰੀ ਭਾਈ, ਸਿੰਗਲ ਲਾਈਨ ਆ, ਆਉਣ ਵਾਸਤੇ ਆ, ਜਾਣ ਵਾਸਤੇ ਆ।
ਹਾਂ,
ਚਲੋ
ਲਓ ਵੀ ਟੋਲ ਪਲਾਜ਼ੇ ਹੋਣੇ ਸ਼ੁਰੂ ਹੋ ਗਏ ਆ।
ਆਹੀ ਟੋਲ ਹੈ, ਇਸ ਤੋਂ ਬਾਅਦ ਜੰਮੂ ਤੋਂ ਬਾਅਦ ਕੋਈ ਹੈ ਨਹੀਂ ਟੋਲ ਜੰਮੂ ਤੱਕ।
ਤਾਂ ਬਾਈ ਆਹ ਸੀ ਨਾ ਲਖਨਪੁਰ ਬਾਰਡਰ, ਲਖਨਪੁਰ ਦੇ ਲੱਡੂ ਮਸ਼ਹੂਰ ਆ। ਗੱਡੀਆਂ ਲਗਭਗ ਲਗਭਗ ਜਿਹੜੀਆਂ ਜਾਂਦੀਆਂ ਨਾ ਉਧਰ ਰੋਕ ਕੇ ਹੀ ਜਾਂਦੀਆਂ ਗੱਡੀਆਂ ਯਾਰ। ਭੈਣ ਚੋਦ ਗੱਡੀ ਲਾਉਣ ਦੀ ਜਗ੍ਹਾ ਹੈ ਨਹੀਂ।
ਅੱਗੇ ਰੋਕੋ, ਅੱਗੇ ਕਰੋ, ਅੱਗੇ ਕਰੋ ਯਾਰ, ਅੱਗੇ ਕਰੋ, ਅੱਗੇ ਕਰੋ, ਅੱਗੇ ਜਾਣ ਦੋ।
ਉਹ ਬਾਊ ਨੇ ਲਾਤੀ ਆ ਵੀ ਟੈਕਸੀ ਆ ਗੱਡੀ। ਆ ਹੈਗੀ ਜਗ੍ਹਾ, ਦੇਖੋ ਅੰਦਰ ਵਾੜ ਦੇਣੀ,
ਇਹਨੇ ਕੱਢਣੀ ਹੋਈ ਫੇਰ।
ਕੱਢਣੀ ਹੋਈ ਫਿਰ ਦੇਖੀ ਜਾਊ।
ਭਾਈ ਯਾਰ ਪੁਲਿਸ ਬੜੀ ਜਲਦੀ ਹੁੰਦੀ ਹੈ, ਜਲਦੀ ਜਲਦੀ ਕਰਵਾਓ ਯਾਰ। ਚਲੋ ਫਿਰ ਚਲੋ
ਚਲੋ ਭਾਈ ਖਾ ਲਓ। ਲੈ ਵੀ ਬਾਈ ਆਪਾਂ ਰੁਕੇ ਹਾਂ ਬੀਬੀਆਂ ਦੀ ਸਪੈਸ਼ਲ ਪਲੇਸ, ਮਤਲਬ ਲਖਨਪੁਰ ਬਾਰਡਰ ਤੇ। ਮੈਂ ਕਹਿਣਾ ਲੱਡੂ ਬਹੁਤ ਯਾਰ, ਲੱਡੂਆਂ ਵਾਲੀ ਦੁਕਾਨ ਹੀ ਆ ਜਿੱਥੇ ਲੱਡੂ ਉਹ ਕਰਾਰੇ ਦੂਜੇ ਨਹੀਂ, ਮਿੱਠੇ ਲੱਡੂ ਨਹੀਂ ਦੂਸਰੇ। ਜ਼ਿਆਦਾ ਡਰਾਈਵਰ ਵੀ ਰੋਕ ਕੇ ਹੀ ਜਾਂਦੇ ਆ। ਖਾ ਲਈਏ। ਆ ਲੋ ਭਾਈ ਹੁਣੀ, ਅੱਜ ਆਪਾਂ ਭਾਈ ਹੁਣਾਂ ਨਾਲ ਟਰੈਵਲ ਕਰਦੇ ਪਏ ਆ। ਕੈਮਰਾ ਕਰੂ ਆ, ਇਹਨਾਂ ਦਾ ਫੰਕਸ਼ਨ ਆ ਕੋਈ ਉੱਥੇ, ਮੈਂ ਕਿਹਾ ਟਾਈਮ ਤੇ ਪਹੁੰਚਾ ਦਈਏ। ਹੋਰ ਬਾਈ ਠੀਕ ਆ ਸਾਰੇ? ਓਕੇ ਆ? ਲਓ ਲਓ ਮਹਾਰਾਜ ਲਓ। ਖਾ ਲਿਆ ਹੁਣ? ਓਕੇ ਆ? ਭਰਾਵਾ ਭੁੱਖ ਲੱਗੀ ਹੋਈ ਸਾਰਿਆਂ ਨੂੰ, ਜਲੰਧਰ ਤੋਂ ਤੁਰੇ ਹਾਂ ਜਦੋਂ ਦੇ।
ਪਾਲਕ
ਲੋਕੀ ਇੱਥੋਂ ਸਪੈਸ਼ਲ ਘਰਾਂ ਲਈ ਲੈ ਕੇ ਜਾਂਦੇ ਆ, ਪਰ ਜੋ ਇੱਥੇ ਖਾਣ ਦਾ ਸਵਾਦ ਹੁੰਦਾ ਨਾ, ਉਹ ਘਰੇ ਜਾ ਕੇ ਨਹੀਂ ਗੱਲ ਬਣਦੀ। ਆਹ ਭਾਈ ਹੁਣੀ ਵੀ ਮੇਰੇ ਹਿਸਾਬ ਨਾਲ ਪੈਕ ਕਰਾਉਣ ਲੱਗੇ ਆ।
ਮੈਂ ਬੈਕ ਨਹੀਂ ਹਲੇ ਕਰਾਣੀ, ਬੈਕ ਬਾਕੀ
ਨਹੀਂ ਆ ਪੈਕ ਕਰਾਉਣ ਲੱਗੇ ਜੀ? ਕਿਹੜੀ ਜਗ੍ਹਾ ਤੋਂ? ਜੰਮੂ। ਅੱਛਾ ਜੰਮੂ ਤੋਂ ਹੀ ਆ ਤੁਸੀਂ, ਲੋਕਲ ਹੀ ਆ। ਸਹੀ ਆ।
ਭਰਾਵਾ ਲੋਕਲ ਆ।
ਆਹੋ ਵਧੀਆ, ਪੈਕ ਕਰਾ ਕੇ ਘਰੇ ਲੈ ਕੇ ਚੱਲੇ ਹਨਾ। ਸਹੀ ਆ ਸਹੀ।
ਅਸੀਂ ਕਦੇ ਮੌਕਾ ਮਿਲਦਾ ਨਹੀਂ ਇਧਰ ਆਉਣ ਦਾ।
ਹੈਂ?
ਅਸੀਂ ਕਦੇ ਕਦੇ ਮੌਕਾ ਮਿਲਦਾ ਨਾ।
ਨਹੀਂ ਨਹੀਂ ਭਾਈ, ਸਪੈਸ਼ਲ ਲੱਡੂਆਂ ਦਾ ਗੜ੍ਹ ਵਾ ਇਹ ਕਹਿ ਸਕਦੇ ਹਨਾ, ਲੱਡੂਆਂ ਦਾ ਗੜ੍ਹ।
ਨਾਰਮਲ ਲੈ ਕੇ ਘਰ ਜਾ ਕੇ ਤੁਸੀਂ ਫਰਾਈ ਕਰਕੇ ਖਾ ਸਕਦੇ।
ਅੱਛਾ ਇਦਾਂ ਵੀ ਆ? ਹਾਂ ਉਹ ਸਹੀ ਰਹੂਗਾ।
ਇੱਥੋਂ ਨਾਰਮਲ ਲੈ ਜਾਓ, ਘਰ ਜਾ ਕੇ ਫਰਾਈ ਕਰ ਲਓ ਤੇ ਖਾ ਲਓ।
ਭੱਲਾ ਮਸ਼ਹੂਰ ਹੈ ਇੱਥੋਂ ਦਾ ਬੜਾ,
ਚਲੋ ਚਲੋ ਆਜੋ ਭਾਈ।
ਹੈਂ
ਇੱਥੋਂ ਦਾ ਭੱਲਾ ਮਸ਼ਹੂਰ ਹੈ।
ਸਹੀ ਆ। ਚਲੋ ਵੀ ਗਾਇਸ ਕੋਕ ਵਗੈਰਾ ਚੱਕ ਲਿਆ ਸਾਰਿਆਂ ਨੇ, ਮਤਲਬ ਉਹ ਕੀ ਕਹਿੰਦੇ ਹੁੰਦੇ ਆ, ਰੀਚਾਰਜ ਹੋ ਗਏ ਆ ਸਾਰੇ।
ਚਾਰਜ ਹੋ।
ਤੇ ਬੀਬੀਆਂ ਲਈ ਸਪੈਸ਼ਲ ਉਹ ਸ਼ੌਚਾਲਿਆ ਬਣਿਆ ਹੋਇਆ, ਸੁਲਭ ਸ਼ੌਚਾਲਿਆ, ਮਤਲਬ ਜਿਹੜੇ ਲੋਕ ਦੇ ਆ ਰੋਕ ਕੇ ਤੁਸੀਂ ਟਾਇਲਟ ਵਗੈਰਾ ਆਪਣਾ ਫਰੈਸ਼ ਹੋ ਕੇ ਜਾਓ। ਬਸ ਇਹੀ ਸਿਸਟਮ ਆ ਬਾਈ। ਕਠੂਏ ਤੋਂ ਅੱਗੇ ਆਹ ਪੁਲ ਟੁੱਟਾ ਹੋਇਆ, ਇਹਨੇ ਬਹੁਤ ਜੱਬ ਪਾਇਆ ਏਰੀਏ ਨੂੰ ਬਹੁਤ ਜ਼ਿਆਦਾ। ਉਹ ਉੱਪਰ ਦੀ ਜਾਂਦੀਆਂ ਹੁੰਦੀਆਂ, ਇੱਧਰ ਦੀ ਪਿੰਡਾਂ ਪੁੰਡਾਂ ਵਿੱਚ ਦੀ ਗੱਡੀਆਂ ਜਾਂਦੀਆਂ ਹੁੰਦੀਆਂ।
ਬੱਸਾਂ ਜਾਂਦੀਆਂ ਖੱਡ ਚ ਨਿਕਲ ਜਾਂਦੀਆਂ ਪਾਣੀ ਚ।
ਹਾਂ ਹੁਣ ਇਹਨਾਂ ਨੇ ਮਤਲਬ ਥੱਲਿਓਂ ਦੀ ਕੱਢਿਆ ਹੋਇਆ ਰੋਡ ਟੈਂਪਰੇਰੀ।
ਟੈਂਪਰੇਰੀ ਰੋਡ, ਟੈਂਪਰੇਰੀ।
ਹਾਂ ਪਰ ਜਦੋਂ ਪਾਣੀ ਆਉਣਾ ਇੱਥੇ ਆ ਭਰ ਜਾਣਾ ਸਾਰਾ, ਆਹ ਸਾਰਾ ਏਰੀਆ ਪਾਣੀ ਨਾਲ, ਜਦੋਂ ਉੱਪਰ ਬਾਰਿਸ਼ ਪੈਂਦੀ ਹੈ ਨਾ ਪਹਾੜਾਂ 'ਚ।
ਹਾਂ ਸਗੋਂ ਉੱਥੇ ਗੱਡੀ ਲਾ ਕੇ ਡਰਦਾ ਸੀ, ਕਹਿੰਦਾ ਉੱਪਰ ਰਸਤਾ ਹੀ ਨਹੀਂ ਹੈਗਾ ਜੀ।
ਆਹ ਵਾ ਮੇਨ ਪੁਆਇੰਟ ਆਹ ਵਾ।
ਇੱਥੋਂ ਕੋ ਪੁਲ ਟੁੱਟਾ ਹੈਗਾ, ਹੁਣ ਵਧੀਆ ਕੰਸਟਰਕਸ਼ਨ ਚੱਲਦੀ ਪਈ ਆ, ਪਰ ਜਦੋਂ ਕਿਤੇ ਪਾਣੀ ਆ ਗਿਆ ਆ ਰਸਤਾ ਬੰਦ ਹੋ ਜਾਣਾ। ਥਾਰਾਂ ਥੂਰਾਂ ਮਾੜੀਆਂ ਮੋਟੀਆਂ ਲੰਘ ਸਕਦੀਆਂ ਵਾ। ਬਾਈ ਥੋੜਾ ਜਿਹਾ ਰਸਤਿਆਂ ਨਾਲ ਤੁਹਾਨੂੰ ਕੰਪਰੋਮਾਈਜ਼ ਕਰਨਾ ਪੈਣਾ, ਇਨ ਪ੍ਰੋਸੈਸਿੰਗ ਆ ਸਾਰਾ ਰੋਡ ਪਠਾਨਕੋਟ ਤੋਂ ਲੈ ਕੇ ਜੰਮੂ ਤੱਕ।
ਮਤਲਬ ਜਾ ਕੇ ਨਾ ਦੇਖੋ ਮੇਰਾ ਭਰਾ ਗੱਡੀ ਵਾਲਾ ਟੈਂਪੂ ਨਾ ਗੱਡੀ ਨੂੰ ਲਾ ਦੂੰਗਾ।
ਜ਼ਿਆਦਾ ਨਹੀਂ, ਪਰ ਇਦਾਂ ਦੇ ਕਈ ਰੋਡ ਹੁੰਦੇ ਆ, ਪੁਲ ਵਗੈਰਾ ਬਣਦੇ ਪਏ ਆ,
ਹੈ
ਕਈ ਕੋ ਬਣਦੇ
ਕੇਸੀ ਗੱਲ ਨਹੀਂ, ਰੀਗਲ ਬਾਗ।
ਬਈ। ਉਹ ਕਹਿੰਦੇ ਨੇ ਤੇ ਕਾਲੀ ਅੱਗੇ ਟੋਏ, ਉਹ ਬਹੁਤ ਮਤਲਬ ਆਫ ਰੋਡਿੰਗ ਆ। ਕਹਿੰਦਾ ਮੇਰੇ ਕੋਲ ਥਾਰ ਵਾ ਤੇ ਮੈਂ ਤੁਹਾਡੇ ਨਾਲੋਂ ਪਹਿਲਾਂ ਪਹੁੰਚ ਜਾਣਾ, ਉਹ ਮੋਹਰੇ ਲਾਤਾ ਹੀ ਅਗਲੇ ਨੇ, ਖੜਾ ਰਹਿ ਹੁਣ।
ਆ ਗਿਆ ਪਿੱਛੇ ਨੂੰ ਭਾਜੀ।
ਸਹੀ ਔਕਾਤ ਦਿਖਾਤੀ ਥਾਰ ਦੀ ਉਹਨਾਂ ਨੇ।
ਮੈਂ ਤੇ ਖੜ ਗਿਆ।
ਟਾਈਮ ਨਾਲ ਪਹੁੰਚਾਤਾ ਵਾ ਭਾਈ, ਹੁਣ ਤਾਂ ਹੱਸ ਲੋ। ਚਲੋ ਵੀ ਗਾਇਸ, ਫਾਈਨਲੀ ਲੋਕੇਸ਼ਨ ਤੇ ਪਹੁੰਚ ਗਏ ਆ ਜੰਮੂ। ਕੱਢੀਏ ਸਮਾਨ। ਸੌਰੀ ਯਾਰ ਭਾਈ, 15 ਮਿੰਟ ਲੇਟ ਕਰਤਾ ਯਾਰ, ਪਰ ਮੇਰੀ ਵਜ੍ਹਾ ਨਾਲ ਜੇ ਲੱਡੂ ਨਾ ਖਾਂਦੇ ਨਾ ਪਹੁੰਚ ਜਾਣਾ ਸੀ ਟਾਈਮ ਨਾਲ।
ਕੋਈ ਨਹੀਂ ਭਾਈ, ਚੱਲ ਕੋਈ ਨਹੀਂ ਭਾਈ,
ਮੈਂ ਤੁਹਾਨੂੰ ਕਿਹਾ ਸੀ ਨਾ ਲੱਡੂ ਨਾ ਖਾਓ, ਫਰੂਟ ਲੈ ਲਓ।
ਫਰੂਟ ਵੀ ਲੈਂਦੇ ਤਾਂ ਵੀ ਉਨਾ ਹੀ ਟਾਈਮ ਲੱਗਣਾ ਸੀ।
ਉਹ ਦੇਖਿਓ ਸਮਾਨ ਡਿੱਗਣਾ।
ਖਾਲੀ ਬਣਾ ਤੇ ਜਲਦੀ ਪਹੁੰਚਾਣਾ ਸੀ।
ਓਕੇ ਸਰ। ਭਾਜੀ ਇੱਥੇ ਹੀ ਸੈਟਅਪ ਲਾ ਲੈ ਲੱਗੇ ਕਿ ਇੱਦਾਂ ਹੀ ਚੱਕ ਕੇ ਲੈ ਕੇ ਜਾਣਾ।
ਤੁਸੀਂ ਕਿਹੜੀ ਪਾਉਣੀ?
ਬੈਲਾ ਵੀਟਾ ਗੱਡੀ ਚੈੱਕ ਕਰੋ ਮਾੜੀ, ਓਕੇ ਲੱਗਦੀ ਨਾ। ਹੋ ਗਿਆ ਭਾਈ?
ਹਾਂ, ਚਲੋ ਗੱਡੀ ਪਾਰ ਕਰੋ, ਆਇਓ।
ਓਕੇ ਓਕੇ, ਚੱਲ ਚੱਲਦੇ ਆਂ ਫਿਰ ਤੁਹਾਡੇ ਨਾਲ, ਅੰਦਰ ਹੀ ਚੱਲਦਾ।
ਧਿਆਨ ਨਾਲ, ਪਿੱਛੇ ਸਮਾਨ ਪਿਆ, ਗੱਡੀ ਪਿਆ।
ਭਾਈ ਆ ਚੱਕ ਲਿਓ ਸਮਾਨ ਮਾੜਾ, ਅੰਦਰ ਹੀ ਆ ਕੇ ਦੇਖਦੇ ਆ ਕੀ ਹਿਸਾਬ ਦਾ। ਗੁਰਦੁਆਰਾ ਸਾਹਿਬ ਚੈੱਕ ਕਰੋ ਕਿੰਨਾ ਸੋਹਣਾ ਲੱਗਦਾ। ਵੈਸੇ ਜ਼ਿਆਦਾਤਰ ਜਾਈਦਾ ਨਹੀਂਗਾ, ਪਰ ਭਾਈ ਕਹਿੰਦੇ ਆ ਜਾਓ, ਦੇਖਦੇ ਆ ਕੀ ਹਿਸਾਬ ਦਾ। ਮੈਂ ਕਿਹਾ ਬਾਹਰ ਵੀ ਕੀ ਕਰਨਾ ਫਿਰ। ਅੱਛਾ, 54,000 ਦੀਆਂ
ਕਰਦੇ ਫੋਨ ਕੋਈ ਨਹੀਂ ਹੁੰਦਾ ਕਰ ਲਾ
ਆ ਮੈਂ ਕੱਢ ਲੈਂਦਾ ਬਈ ਭਰਾਵਾ, ਮਹਿੰਗੀ ਆਈਟਮ ਆ, ਮੈਂ ਕਿਹਾ ਕੋਈ ਚੱਕਰ ਹੀ ਨਾ ਪੈ ਜਾਵੇ।
ਇਹ ਤੁਹਾਡਾ ਬਲੌਗ ਵਧੀਆ ਬਣ ਜਾਣਾ।
ਬਲੌਗ ਤੇ ਚਲੋ ਠੀਕ ਆ, ਉਹ ਤਾਂ ਬਣੀ ਜਾਂਦਾ।
ਉਹਨੇ ਦਿੱਤੀ ਬਹੁਤ
ਚਲਾ ਕੇ ਦੇਖੀਏ ਕੀ ਆ। ਹਜੇ ਔਨ ਨਹੀਂ ਹੋਈ। ਸਹੀ ਆ, ਸਹੀ ਆ,
ਭੈਣ ਚੋ ਆਂਦੇ ਟੱਟੀ ਵੜ ਗਏ ਭੈਣ ਚੋ।
ਹੁਣ ਔਨ ਹੋਈ। ਚੈੱਕ ਕਰੋ ਲਾਈਟ। ਇਹਦਾ ਵਲੋਗ ਤੇ ਵਰਤਿਆ ਕਰੀ ਇਦਾਂ ਲਾ ਕੇ।
ਭਾਜੀ ਇੱਥੇ ਵੀ ਇਹ ਦੂਜੀ ਵੀ ਗੱਲ ਮੋੜ ਵੀ ਹੋਣੇ ਆਪ।
ਅੱਛਾ, ਰੈੱਡ ਸਹੀ ਆ। ਮਾੜਾ ਤਾਂ ਉਹ ਵਾਈਟ ਵਾਲੀ, ਚਲੋ ਵਾਈਟ ਵਾਲੀ ਕੁਆਲਿਟੀ ਚੈੱਕ ਕਰੋ ਕਿੱਦਾਂ ਲੱਗਦੀ। ਓਕੇ ਆ, ਇਦਾਂ ਲੈ ਕੇ ਤੁਰਿਆ ਫਿਰੇ ਹਨਾ। ਮੈਂ ਦੇਖੋ ਕਿੰਨਾ ਆਹ ਲਾਈਟਿੰਗ ਤੋਂ ਬਿਨਾ ਵਾ, ਆਹ ਲਾਈਟਿੰਗ ਨਾਲ ਸਹੀ ਆ। ਹੋਰ ਭਾਈ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਅੱਛਾ, ਇਹ ਉਹ ਤੋਂ ਮੈਂ ਆ ਬੰਦ ਕਰ ਦਿਓ ਭਾਈ।
ਇਹ 25 ਹੈ।
ਇਹਦੇ ਸੈਂਟਰ 'ਚ ਡੋਟ ਦੇਖੋ ਹੈਗਾ।
ਕਿੱਥੇ?
ਇਹਦੇ ਸੈਂਟਰ 'ਚ ਡੋਟ ਹੈਗਾ।
ਨਹੀਂ ਸੱਚੀ ਦਿਖਦਾ ਹੀ ਨਹੀਂ ਕੋ। ਸੱਚੀ ਬਈ ਤੁਹਾਡਾ ਫੇਸ ਵੀ ਨਹੀਂ ਦਿਖਦਾ ਪਿਆ ਮੈਨੂੰ।
ਨਹੀਂ ਦਿਖਣਾ ਹੈ। ਇਹ ਭਾਈ ਸੂਰਜ ਆ ਦੂਜਾ।
ਦਿਖਣਾ ਨੀ ਭਾਈ, 5 ਮਿੰਟ ਨਹੀਂ ਦਿਖਣਾ ਹੈ ਕੁਛ ਵੀ।
ਅੱਛਾ,
ਇਹ ਅੱਖਾਂ ਜਿੰਨੀਆਂ ਚੱਪੀ ਜਾਓਗੇ ਉੱਥੇ ਤੁਹਾਨੂੰ ਉਹ ਦਿਖੀ ਜਾਣੀ ਬਿੰਦੀ ਜੀ,
ਕਾਲਾ ਕਾਲਾ ਹੀ ਦਿਖੀ ਜਾਂਦਾ।
ਬਿੰਦੀ ਜੀ ਦਿਖੀ ਜਾਣੀ। ਇਹ ਆ ਲੱਗ ਗਿਆ ਹੁਣ ਗੋਲੂ।
ਤਾਂ ਕੁਛ ਨਹੀਂ ਬਈ, ਆਪਣਾ ਤਾਂ ਕੰਮ ਨਹੀਂ ਸੀ। ਭਾਈ ਹੁਣੀ ਕਹਿੰਦੇ ਸਟੇਸ਼ਨ ਜਾਣਾ, ਮੈਂ ਕਿਹਾ ਚੱਲਦੇ ਆ। ਅੱਛਾ, ਭਾਈ ਹੁਣੀ ਜੰਮੂ ਤੋਂ ਆ, ਆਪਣੀਆਂ ਵੀਡੀਓ ਵਗੈਰਾ ਦੇਖਦੇ ਮਤਲਬ ਹਨਾ।
ਹਾਂ, ਕਾਫੀ ਦੇਰ ਤੋਂ।
ਵਧੀਆ ਬਈ, ਵਧੀਆ ਵਧੀਆ ਬਾਈ।
ਉਹ ਬਹੁਤ ਵਧੀਆ।
ਜੰਮੂ ਵਾਲੀ ਸਾਈਡ ਦੇ ਸਰਦਾਰ ਜੀ ਇੱਥੇ ਭਾਈ ਵਾਹਵਾ ਹਨਾ, ਪੰਜਾਬੀ ਬਹੁਤ ਜ਼ਿਆਦਾ ਵਾ।
ਬੜੇ ਆ ਵੀਰੇ, ਬਹੁਤ।
ਤੇ ਇੱਥੇ ਮੈਂ ਦੇਖਿਆ ਜਿੱਦਾਂ ਅੰਮ੍ਰਿਤ ਜ਼ਿਆਦਾ ਛਕੇ ਹੋਏ ਭਾਈ ਲੋਕਾਂ ਨੇ ਉੱਥੋਂ ਨਾਲੋਂ, ਪੰਜਾਬ ਨਾਲੋਂ।
ਹਾਂਜੀ ਹਾਂਜੀ। ਹਾਂ ਹਾਂ, ਹੈਗੇ ਆ ਕਾਫੀ।
ਸਹੀ ਹੈ ਕਿ ਮੈਂ ਮਤਲਬ ਮੈਂ ਗਲਤ ਮੈਂ ਇਸ ਚੀਜ਼ 'ਚ?
ਨਹੀਂ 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 ਨਹੀਂ, ਬਿਲਕੁਲ ਸਹੀ ਹੈ।
ਵਿਹਲੇ ਹੈਗੇ ਯਾਰ, ਮੈਂ ਭਾਈ ਹੁਣੀ ਕਹਿੰਦੇ ਚੱਲਦੇ ਆ।
ਆਓ ਮੇਰੀ ਮਰਸੀਡੀਜ਼ ਤੇ ਚੱਲੀਏ।
ਕਿਆ ਬਾਤ ਆ ਉਸਤਾਦ, ਸਵਾਦ ਆਜੂ ਭਾਈ, ਮਜ਼ਾਕ ਨਹੀਂ। ਜੰਮੂ ਦੀ ਗੇੜੀ ਲਾਉਂਦੇ ਆ ਮਰੂਤੀ 'ਚ ਭਾਈ ਹੁਣਾਂ ਨਾਲ। ਭਾਈ ਤੁਹਾਡੀ ਨਾ ਦਾੜੀ ਬਹੁਤ ਸੋਹਣੀ ਲੱਗੀ ਮੈਨੂੰ, ਸੋਹਣ ਲੱਗੇ ਬਹੁਤ ਜਾਇਦੀ ਤੁਹਾਡੀ।
ਅੱਛਾ ਜੀ।
ਹਾਂ, ਇਹਨੂੰ ਮਤਲਬ ਚਲੋ ਉਹ ਤਾਂ ਕੰਟੀਨਿਊ ਸਦਾ ਹੀ ਰਹਿਣੀ ਆ ਮਤਲਬ ਹਨਾ, ਬਹੁਤ ਸੋਹਣੀ ਲੱਗਦੀ ਭਾਈ।
ਹਾਂ, ਸਦਾ ਹੀ ਵੀਰੇ।
ਬਾਈ ਕਮੈਂਟਾਂ 'ਚ ਦੱਸੋ ਭਾਈ ਦੀ ਦਾੜੀ ਸੋਹਣੀ ਲੱਗਦੀ ਨਾ। ਇਹ ਲਓ ਵੀ ਬਾਈ ਚੈੱਕ ਕਰੋ ਜੰਮੂ ਦਾ ਰੇਲਵੇ ਸਟੇਸ਼ਨ। ਭਾਈ ਹੁਣਾਂ ਦੀ ਫੈਮਿਲੀ ਨੇ ਆਉਣਾ ਸੀਗਾ ਤੇ ਮੈਂ ਵੀ ਵਿਹਲਾ ਸੀਗਾ, ਮੈਂ ਕਿਹਾ ਚੱਲ ਚੱਲਦੇ ਆ, ਲੈ ਕੇ ਆਉਂਦੇ ਆ। ਸੁੱਖ ਨਾਲ ਵਾਹਵਾ ਉੱਚਾ ਵਾ ਹਨਾ,
ਹਾਂ, ਬੜਾ ਉੱਚਾ ਆ।
ਸਿਕਿਉਰਿਟੀ ਵਗੈਰਾ ਨਾ ਢਿਮਰੀ ਟਾਈਟ ਕੀਤੀ ਹੋਈ ਆ।
ਇੱਧਰ ਨੂੰ ਆ ਜਾਓ, ਆਪਾਂ ਇੱਧਰ ਨੂੰ ਜਾਣਾ ਵਾ।
ਅੱਛਾ, ਬੈਗ ਚੈੱਕ ਵਾਲਾ ਵੀ ਸਿਸਟਮ।
ਹਾਂ, ਪੂਰਾ।
ਬੱਲੇ ਬੱਲੇ, ਰਸ਼ ਚੈੱਕ ਕਰੋ ਕਿੰਨਾ। ਉਹ ਬੰਦਾ ਫੜ ਕੇ ਲਿਆਏ ਕੋਈ ਬਿਨਾਂ ਟਿਕਟ ਤੋਂ ਹੋਣਾ। ਉਹ ਦੇਖੋ
ਭਾਈ ਤੁਸੀਂ ਕੀ ਲੱਗੋ ਦੇਖੋ।
ਲੋਕੀ ਵਿਚਾਰੇ ਬੈਠੇ ਵੇਟਿੰਗ ਤੇ। ਰਸ਼ ਹੀ ਬਹੁਤ ਆ ਭਾਈ। ਇਹ ਰਸ਼ ਕਾਹਦੀ ਇੰਨਾ ਕਿ ਉਦਾਂ ਹੀ ਹੁੰਦਾ ਹੀ ਇੰਨਾ ਨਾਰਮਲ?
ਹਾਂ, ਵਾਧੂ ਰਸ਼ ਆ। ਨਹੀਂ, ਇਦਾਂ ਨਰਾਤੇ ਚਲੇ ਜਾਂਦੇ ਨਾ ਹੁਣ।
ਅੱਛਾ ਨਰਾਤ, ਅੱਛਾ ਉਹ ਵੈਸ਼ਨੋ ਦੇਵੀ ਜਾਂਦੇ ਹਨਾ।
ਨਰਾਤੇ, ਵੈਸ਼ਨੋ ਦੇਵੀ, ਹਾਂ, ਇਹਦਾ ਯਾਤਰੂ ਬੜਾ ਵਾ।
ਅੱਛਾ ਆ ਸਾਰੇ ਵੈਸ਼ਨੋ ਦੇਵੀ ਮਹਾਮਾਈ ਵਾਲੇ ਨਾ
ਹਾਂ, ਲਗਭਗ ਲਾ ਲਓ ਦਰਸ਼ਨ ਦੁਰਸ਼ਨ ਕਰਨ ਦੇ ਹੋ ਕੇ ਆ ਗਏ ਆ, ਜਾਈ ਜਾਂਦੇ ਘਰੇ ਨੂੰ।
ਦਰਸ਼ਨ ਕਰਨ ਚੱਲੇ ਆ। ਅੱਛਾ, ਕੋਈ ਆ ਗਿਆ, ਕੋਈ ਜਾਈ ਜਾਂਦਾ।
ਹਾਂ, ਕੋਈ ਆ ਗਿਆ, ਕੋਈ ਜਾਈ ਜਾਂਦਾ।
ਵਧੀਆ ਵਧੀਆ, ਸਾਰੇ ਦੋਸਤ ਲੱਗਦੇ ਮੈਨੂੰ ਹਨਾ, ਕਿਉਂਕਿ ਏਜ ਬਰਾਬਰ ਦੀ ਆ ਸਾਰਿਆਂ ਦੀ ਹਨਾ।
ਦੇਖ ਲਓ। ਹਾਂ, ਸਾਰੇ ਦੋਸਤ ਆ।
ਸਹੀ ਆ। ਤੇ ਆ ਭਾਈ ਹੁਣਾਂ ਦੀ ਫੈਮਿਲੀ ਆ, ਭਰਾ ਹੋਣੀ।
ਬੜਾ।
ਕਿਆ ਚੱਕਰ ਕਹਾਣੀ ਇਹ ਆ, ਉਹ ਭਾਈ ਹੁਣਾਂ ਦੀ ਆ ਫੈਮਿਲੀ ਆ ਸਾਰੀ, ਤੇ ਇਹਨੇ ਇਹ ਚੱਲੇ ਆ ਕਿਤੇ ਤੇ ਭਾਈ ਹੁਣੀ ਮਿਲਣ ਆਏ ਆ ਸਪੈਸ਼ਲ ਸਾਰੀ ਫੈਮਿਲੀ। ਉਹ ਵੀ ਉਹ ਆ ਵੀ ਆ ਉਹ ਭਾਈ ਦਾ ਰੀਅਲ ਬ੍ਰਦਰ ਆ। ਚੱਲੇ ਆ ਕਿਤੇ ਤੇ ਮਿਲਣ ਆਏ ਸਪੈਸ਼ਲ ਭਾਈ ਹੁਣੀ। ਪੈ ਗਈ ਪੈ ਗਈ ਪੈ ਗਈ ਭਾਜੜ ਪੈ ਗਈ, ਟ੍ਰੇਨ ਆਈ ਹੈ ਨਾ ਤਾਂ ਕਰਕੇ। ਓਏ ਹੋਏ, ਬਹੁਤ ਬੁਰਾ ਹਾਲ ਹੁੰਦਾ ਫੈਮਿਲੀ ਨਾਲ। ਭਾਈ ਇੱਥੇ ਗੱਡੀਆਂ ਨੂੰ ਦੋ ਦੋ ਇੰਜਨ ਲੱਗਦੇ, ਕਿਉਂਕਿ ਚੜ੍ਹਾਈ ਉਤਰਾਈ ਹੁੰਦੀ ਹੈ ਨਾ, ਫਿਰ ਪਿੱਛੋਂ ਵੀ ਇੰਜਨ ਜ਼ੋਰ ਲਾਉਂਦਾ। ਦੇਖੋ ਪਿੱਛੇ ਜਦੋਂ ਇੰਜਨ ਲਾਇਆ ਹੈ ਨਾ।
अरे ऊपर चढ़ के देखना, एक पर भी दिखा सका।
ਚੋਰਾਂ ਦੀ ਤੇ ਜਾਂਦੀ ਆ ਇੱਥੇ ਬਾਈ। ਆ ਇੰਜਣ ਖੜਾ ਸੀਗਾ, ਇੰਜਣ ਨਹੀਂ ਸਾਰੀ ਡੱਬਾ ਵਾ। ਭਾਈ ਹੁਣ ਕਹਿੰਦੇ ਇੱਥੇ ਆਈ ਕਿਹੜੇ ਹਿਸਾਬ ਨਾਲ ਆਊਗੀ, ਉਹ ਵੀ ਸੋਚਣ ਵਾਲੀ ਗੱਲ ਆ, ਇੱਥੇ ਕਿਹੜੇ ਹਿਸਾਬ ਨਾਲ ਆਈ ਹੋਊਗੀ। ਟੂਟਾ ਹੀ ਆ ਲੈਣ ਦਾ ਵੀ। ਦੱਸਿਓ ਬਾਈ ਜੇ ਕਿਸੇ ਨੂੰ ਪਤਾ ਹੋਊਗਾ। ਕੋਈ ਭਾਈ ਹੋਣ ਵਾਲੀ ਗੱਡੀ ਚਲਾ ਕੇ ਦੇਖਦੇ ਆ। ਉੱਦਾਂ ਇਹਦਾ ਸਵਾਦ ਵੱਖਰਾ ਵਾਕਿਆ ਬਾਈ।
ਚਾਬੀ ਉੱਪਰ ਉਹ ਉੱਤੇ ਰੱਖੀ ਸੀ ਮੈਂ।
ਚਾਬੀ ਉੱਪਰ ਹੀ ਰੱਖੀ। ਲਓ ਵੀ ਬਾਈ ਚੈੱਕ ਕਰੋ, ਜੰਮੂ ਸ਼ਹਿਰ 'ਚ ਮਰੂਤੀ 800 ਚੱਲ ਰਹੀ ਆ। ਚੈੱਕ ਕਰੋ ਮਰੂਤੀ, ਕਿਹੜਾ ਮਾਡਲ ਆ ਬਾਈ ਇਹ?
2014।
ਯਾਰ ਫੇਰ ਨਵੀਂ ਐ ਇੱਕ ਹਿਸਾਬ ਦੀ, ਇਹਨੂੰ ਕੀ ਹੋਣਾ।
ਹਾਂ, 2014 ਮਾਡਲ।
ਸੈਂਟਰ ਲੌਕਿੰਗ ਆ ਬਈ, ਚੈੱਕ ਕਰੋ। ਅੱਛਾ 2014 ਮਾਡਲ ਆ, 14 ਚ ਹੀ ਬੰਦ ਹੋਈਆਂ ਭਾਈ ਫੇਰ ਹਨਾ।
ਹਾਂ, 14 ਚ ਹੀ ਬੰਦ ਹੋਈ ਸੀ।
ਪੰਜਾਬ ਯਾਰ ਜਾਂ ਸਾਡੇ ਤੋਂ ਉਧਰ ਕੋਈ ਮਿਲਦੀ ਆ 8 ਮਾਡਲ, ਕੋਈ 9 ਮਾਡਲ, ਕੋਈ 2000 1998 ਮਾਡਲ।
ਉਦੋਂ ਹੀ ਬੰਦ ਹੋਈ ਸੀ, 14 ਹੀ ਐਂਡਿੰਗ, ਨਵੰਬਰ ਮਹੀਨੇ ਦੀ ਆ।
ਯਾਰ ਭੁੱਖ ਤਾਂ ਨਹੀਂ ਜ਼ਿਆਦਾ ਲੱਗੀ, ਪਰ ਖਾਧਾ ਵੀ ਨਹੀਂ ਕੁਛ, ਇਸ ਲਈ ਲਾਈਟ ਜਿਹੀ ਚੀਜ਼ ਖਾ ਲੈਂਦੇ, ਇੱਕ ਕੋਨ ਖਾ ਲੈਂਦੇ ਆ ਤੇ ਆਹ ਸੈਲਡ ਖਾ ਲੈਂਦੇ ਆ। ਸਮਾਨ ਸਮੂਨ ਰੱਖ ਲਿਆ ਵਾ ਤੇ ਹੁਣ ਘਰ ਵਾਪਸੀ ਹੋਣ ਲੱਗੀ ਆ ਬਈ। ਫੰਕਸ਼ਨ ਹੋ ਗਿਆ ਵਾ ਪੂਰਾ। ਲਓ ਵੀ ਜਾਣ ਤੋਂ ਪਹਿਲਾਂ ਵਿਜ਼ੀਬਿਲਿਟੀ ਵਧੀਆ ਆ ਜਾਵੇ, ਸ਼ੀਸ਼ਾ ਸ਼ੂਸ਼ਾ ਸਾਫ਼ ਕਰ ਲਈਏ। ਮੈਂ ਕਿਹਾ ਬੰਦ ਕਰਦਾ ਬਈ, ਮੱਛਰ ਆ ਜਾਣਾ ਅੰਦਰ। ਤੇ ਲਓ ਵੀ ਗਾਈਸ, ਲੈ ਕੇ ਬਾਬੇ ਦੇ ਨਾਲ ਗੱਡੀ ਆਪਾਂ ਫੇਰ ਤੋਂ ਪਾ ਲਈ ਆ ਪੰਜਾਬ ਵੱਲ ਨੂੰ।
ਉਹੀ ਆ ਆਪਣੇ ਸ਼ਾਇਦ ਸੋਨੀ ਦਾ।
ਦੇਖਦੇ ਆ ਰਸਤੇ 'ਚ ਕੀ ਕੀ ਸੀਨ ਪੈਂਦਾ।
ਸੀਨ ਬੰਦਾ ਵਧੀਆ ਹੋ।
ਤੇ ਭਾਜੀ ਕਹਿੰਦੇ ਚਾਹ ਪੀਣੀ ਆ, ਤਾਂ ਕਰਕੇ ਬਾਈ ਜੰਮੂ ਤੋਂ ਵੀ ਸਟੇਸ਼ਨ ਤੇ ਆਏ ਆ। ਯਾਰ ਵਲੌਗ ਬਣਾਉਣ ਦਾ ਬਿਲਕੁਲ ਵੀ ਮਨ ਹੈ ਨੀਗਾ, ਪਰ ਫਿਰ ਵੀ ਮੈਂ ਕਿਹਾ ਚੱਲ ਬਣਾ ਲੈਂਦੇ ਆ। ਤੇਲ ਪਵਾ ਲਈਏ ਯਾਰ। CNG pump Jammu 'ਚ ਇੱਕ ਹੀ ਆ, ਉਹ ਵੀ ਬੰਦ ਹੁੰਦਾ ਲਗਭਗ। ਆਜੋ ਆਜੋ ਬਾਊ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਆਉਣ ਲਈ। ਬਾਈ 1010 ਰੁਪਏ, 1010। ਲਿਆ ਮਾੜਾ ਮੇਰਾ ਭਰਾ ਮੈਨੂੰ ਨੱਪ ਲੈਂਦੇ। ਧੰਨਵਾਦ ਭਰਾ। ਪੈਟਰੋਲ ਆ ਨਾ।
ਇੱਥੇ ਮਤਲਬ ਜੰਮੂ ਵਿੱਚ ਤਾਂ ਨਹੀਂ ਤੁਹਾਨੂੰ ਜ਼ਿਆਦਾ ਪੈਟਰੋਲ ਪੰਪ ਮਿਲੂਗਾ, ਇੱਥੇ ਰੋਡ ਤੇ ਮਿਲ ਜੂਗੇ, ਜਲੰਧਰ ਦਿੱਲੀ, ਜੰਮੂ ਦਿੱਲੀ ਹਾਈਵੇ ਵਾਲੀ ਸਾਈਡ ਤੇ।
ਦੀ ਗੱਤਿਆਂ ਦੀ।
ਇਹਦੇ ਗੱਤੇ ਡਿੱਗੀ ਜਾਂਦੇ, ਰੱਸਾ ਢਿੱਲਾ ਹੋ ਗਿਆ ਮੇਰੇ ਹਿਸਾਬ ਨਾਲ। ਆ ਅੰਕਲ ਦੇ ਉਹ ਚੱਕ
ਇਹੀ ਜੇ ਕਿਤੇ ਭੈਣ ਚੋ ਬਾਲਪੁਰੇ ਜਾਂ ਭਾਰਤ
ਇਹਨੂੰ ਦੱਸ ਦੋ ਨਾ ਡਿੱਪਰ ਮਾਰ ਕੇ।
ਦੱਸਦੇ ਆ ਹੁਣ ਗੱਡੀ।
ਕੈਂਪ ਦੇ ਬਾਹਰ ਲੋਕਾਂ ਨੇ ਪਿੱਛੇ ਪਿੱਛੇ ਰਹਿਣਾ ਹੀਗਾ।
ਆ ਡਿੱਪਰ ਮਾਰ ਕੇ ਦੱਸ ਉਹ ਰੱਸਾ ਢਿੱਲਾ ਹੋ ਗਿਆ ਉਹ।
ਭਾਈ ਸੁੱਤਾ ਹੋਣਾ ਮੇਰੇ ਹਿਸਾਬ ਨਾਲ, ਇਹਨੂੰ ਮਾਰੋ ਇਹਨੂੰ ਭੈਣ ਚੋ ਟਿੱਪਰ ਟੁੱਪਰ।
ਸਾਲਾ ਉੱਪਰ ਨਾ ਡਿੱਗ ਜਾਏ, ਇਹ ਵੀ ਟੈਨਸ਼ਨ ਆ।
ਹਾਂ, ਮੇਰਾ ਜੱਛੂ ਜਸ।
ਗੱਤੇ ਡਿੱਗ ਰਹੇ ਗੱਤੇ,
ਸਾਰੇ ਰੱਸੇ ਢਿੱਲੇ ਹੋ ਗਏ ਤੇਰੇ।
ਰੱਸੇ ਹੋ ਗਏ ਢਿੱਲੇ।
ਬਈ ਯਾਰ ਉਹਦੇ ਹਿਸਾਬ ਨਾਲ ਖਰਿਆ ਲੁੱਟਣ ਪੈ ਗਏ ਆ।
ਦੌੜ ਗਿਆ।
ਬਾਈ ਰੱਸੀ ਢਿੱਲੀ ਹੋ ਗਈ ਤੇਰੀ।
ਗੱਤੇ
ਪਿੱਛੇ ਮਾਲ ਡਿੱਗਦਾ ਹੁੰਦਾ ਪਿਆ ਨੂੰ ਕਿਹਾ।
ਮਾਲ ਡਿੱਗਦਾ ਪਿਆ ਪਿੱਛੇ।
ਬਈ ਮੇਰੇ ਹਿਸਾਬ ਨਾਲ ਨਾ ਡਰਾਈਵਰਾਂ ਲਈ ਸਵੇਰੇ ਜਿਹੜਾ 5 ਤੋਂ ਲੈ ਕੇ 7 ਵਜੇ ਤੱਕ ਦਾ ਸਮਾਂ ਵਾ ਸਭ ਤੋਂ ਔਖਾ ਕੱਢਣਾ ਹੁੰਦਾ, ਕਿਉਂਕਿ ਆਹ ਟਾਈਮ ਹੀ ਝਪਕੀਆਂ ਵੱਜਦੀਆਂ ਵਾ। ਰੁੱਕ ਕੇ ਚਾਹ ਪਾਣੀ ਪੀ ਲੈਣਾ ਚਾਹੀਦਾ। ਬਾਈ ਸਵੇਰ ਦੇ 6 ਵਜੇ ਆ ਤਾਂ ਵੀ ਰਸ਼ ਚੈੱਕ ਕਰੋ, ਬੱਸਾਂ ਬੁੱਸਾਂ ਤਾਂ ਵੀ ਰੁਕੀਆਂ ਹੋਈਆਂ, ਬੁੜੀਆਂ ਹਟਦੀਆਂ ਨਹੀਂ ਖਾਣੋਂ ਲੱਡੂ। ਅੱਛਾ ਇੱਕ ਭਾਈ ਹੁਣੀ ਕਹਿੰਦੇ ਇੱਧਰ ਦੀ ਰਸਤਾ ਜਾਂਦਾ ਜੇ ਟੋਲ ਬਚਾਉਣਾ, ਮੈਂ ਦਿਖਾਉਣਾ ਤੁਹਾਨੂੰ ਸਾਰਾ ਹਿਸਾਬ ਕਿਤਾਬ ਕੀ ਆ। ਤੇ ਵਧੀਆ ਮੌਸਮ ਵੀ ਘੈਂਟ ਬਣਿਆ ਹੋਇਆ ਸੁੱਖ ਨਾਲ। ਚਲੋ ਵੀ ਚਾਹ ਵਗੈਰਾ, ਅਸੀਂ ਤੇ ਚਾਹ ਵਗੈਰਾ ਪੀਣ ਲਈ ਰੁਕੇ ਸੀ ਭਰਾਵਾ। ਭਾਈ ਹੁਣੀ ਲੱਡੂ ਖਾਣ ਲੱਗ ਪਏ ਸਵੇਰੇ ਸਵੇਰੇ, ਮੈਂ ਕਿਹਾ ਕਿਹੜਾ ਦਿਲ ਕਰਦਾ।
ਇਹ ਕੇਲੇ ਤਾਂ ਹੈ ਹੀ ਨਹੀਂ ਵਿੱਚ, ਜਾ ਕੇਲੇ ਲੈ ਕੇ ਆ।
ਹੋਰ ਘੰਟੇ ਤੱਕ ਦੇਖਿਓ, 2 ਕੁ ਘੰਟੇ ਤੱਕ ਦੇਖਿਓ, ਲੱਡੂ ਹੀ ਲੱਡੂ ਹੋ ਜਾਣਾ ਕੰਮ। ਉਹ ਇੱਕ ਹੋਰ ਗੱਡੀ ਆ ਗਈ ਆ। ਪਤਾ ਕੀ ਚੱਲਾ, ਯਾਤਰਾ ਚੱਲਦੀ ਪਈ ਆ ਜੰਮੂ ਨਰਾਤਿਆਂ ਦਾ ਕਰਕੇ, ਵੈਸ਼ਨੋ ਦੇਵੀ ਕਟਰਾ, ਉਹਦੇ ਕਰਕੇ ਬੱਸਾਂ ਬਹੁਤ ਆਉਂਦੀਆਂ ਪਈਆਂ। ਆ ਵੀ ਮੇਰੇ ਹਿਸਾਬ ਨਾਲ ਰਾਜਸਥਾਨ ਏਰੀਏ ਦੀ ਬੱਸ ਆ, ਜਿਹੜੇ ਹਿਸਾਬ ਨਾਲ ਹਿਸਾਬ ਕਿਤਾਬ ਦਿਖਦਾ ਪਿਆ ਇਹਦਾ। ਇੱਕ ਹੋਰ ਰੁਕ ਗਈ ਆ ਵੋਲਵੋ। ਤੇ ਭਾਈ ਹੁਣਾਂ ਨੇ ਯਾਰ ਮੈਂ ਪੈਕ ਕਰਾਏ ਸੀਗੇ, ਮੈਂ ਕਿਹਾ ਮੈਂ ਵੀ ਕਰਾ ਲਾਂ ਥੋੜੇ ਘਰ ਲਈ ਪੈਕ। ਮੈਂ ਤਾਂ ਨਹੀਂ ਖਾਦੇ ਵੈਸੇ, ਘਰੇ ਲੈ ਜਾਂਦੇ ਆ, ਚੱਲ ਦੇਖਦੇ ਕੀ ਹਿਸਾਬ ਕਿਤਾਬ ਆ।
ਲਓ ਵੀ ਗਈ, ਚਾਹ ਵਗੈਰਾ ਪੀ ਲਈ ਆ ਚੋਬਰਾਂ ਨੇ, ਰੀਫਰੈਸ਼ ਹੋ ਗਿਆ ਦੁਬਾਰਾ ਤੋਂ ਹਨਾ।
ਸਵੇਰ ਸਵੇਰ ਯਾਰ ਰੱਖੀ ਭਾਈ। ਆਹੋ
ਹਾਂ, ਓਕੇ ਓਕੇ, ਹੋ ਗਿਆ, ਓਕੇ।
ਹੁਣ ਭਾਈ ਕਹਿੰਦੇ ਇੱਥੋਂ ਸ਼ਾਰਟਕਟ ਆ, ਉਹ ਟੋਲ ਵੱਜ ਜਾਣਾ ਇਧਰੋਂ।
ਇੱਧਰ ਇੱਧਰ ਭਾਈ, ਇੱਧਰ।
ਸਿੱਧਾ ਹੀ ਸਿੱਧਾ ਯਾਰ, ਕੀ ਹੋ ਗਿਆ ਸਾਗਰ?
ਸਿੱਧਾ, ਅੱਛਾ ਠੀਕ ਹੈ, ਠੀਕ ਹੈ, Sorry sorry sorry.
ਕਿਉਂ ਕਨਫਿਊਜ਼ ਕਰੇਗਾ?
ਆਹ ਵਾ ਰਸਤਾ, ਇੱਥੋਂ ਫਿਰ ਤੁਸੀਂ ਮੁੜ ਜਾਣਾ ਵਾ ਖੱਬੇ, ਸੱਜੇ ਸੱਜੇ।
ਅੱਗੋਂ ਜਾਓ, ਅੱਗੋਂ ਜਾਓ, ਹਾਲੇ ਹੋਰ ਅੱਗੇ ਜਾਓ।
ਇਹ ਤੋਂ ਵੀ ਆ ਉਹ ਵਾਲਾ, ਉਹ ਵਾਲਾ
ਯਾਰ, ਮੇਰਾ ਪਾਵਰ ਬੈਂਕ ਕਿੱਥੇ ਗਿਆ?
ਦੇਖਿਓ, ਮੱਝ ਤੇ ਨਹੀਂ ਲੈ ਗਈ।
ਭਾਈ ਇੱਧਰ ਮੁੜ,
ਤੇ ਯਾਰ ਪਾਵਰ ਬੈਂਕ ਕਿੱਥੇ?
ਇੱਧਰ ਮੁੰਡਾ, ਇੱਧਰ ਮੁੰਡਾ, ਇੱਧਰ।
ਮਾੜਾ ਚਾਰਜ ਕਰ ਹੀ ਲਵਾਂ।
ਹਾਂਜੀ ਹਾਂਜੀ। ਲਓ ਵੀ ਬਾ, ਇੱਥੋਂ ਗਾਂਹ ਸਿੱਧੇ ਜਾਈ ਜਾਇਓ, ਹੋਰ ਕਿਤੇ ਨਹੀਂ ਮੁੜਨਾ, ਫਿਰ ਇਹ ਸੱਜੇ ਮੁੜਨਾ ਅੱਗੇ ਜਾ ਕੇ। ਅੱਛਾ, ਆ ਉਧਰੋਂ ਆ ਸਕਦੇ, ਰਾਤ ਬਰਾਤੇ ਇੱਧਰ ਲੰਘਣ ਨਹੀਂ ਦਿੰਦੇ। ਮਤਲਬ ਮੌਕੇ ਦੇ ਹਿਸਾਬ ਨਾਲ ਹੀ ਆ, ਜੇ ਤੁਹਾਡਾ ਤੁੱਕਾ ਲੱਗ ਗਿਆ ਠੀਕ ਆ, ਨਹੀਂ ਤੇ ਇੱਥੇ ਖੜਾ ਹੁੰਦਾ ਪੁਲਿਸ ਵਾਲਾ। ਆ ਮਾਧੋਪੁਰ ਇੱਕ ਛੋਟੀ ਜਿਹੀ, ਮੈਂ ਕਿਹਾ ਚੱਲ ਭਾਈ ਇਹਨਾਂ ਨੂੰ ਘੁਮਾ ਲਿਆਉਂਦੇ ਆ, ਇਹਦੀ ਲੋਕੇਸ਼ਨ ਬਹੁਤ ਘੈਂਟ ਹੁੰਦੀ ਆ। ਸਹੀ ਆ, ਤੁਸੀਂ ਵੀ ਦੇਖ ਲਓ ਬਈ। ਵਾ ਹਾਈਵੇ ਤੋਂ ਥੋੜਾ ਜਿਹਾ ਥੱਲੇ ਉਤਰਨਾ ਵਾ ਤੁਸੀਂ, ਲੋਕੇਸ਼ਨ ਤੁਹਾਡੇ ਸਾਹਮਣੇ ਆ। ਬਈ CNG ਗੱਡੀ ਦਾ ਫਾਇਦਾ ਵੀ ਆ, ਨੁਕਸਾਨ ਵੀ ਕਹਿ ਸਕਦੇ ਆ, ਡਿਸਐਡਵਾਂਟੇਜ, ਭਰਾਉਣੀ ਪੈਂਦੀ ਯਾਰ ਬਾਰ-ਬਾਰ। ਆ ਫੇਰ ਰੁਕੇ ਉਸੇ ਪੰਪ ਤੇ, ਤੁਸੀਂ ਯਾਦ ਹੋਣਾ ਲਾਸਟ ਟਾਈਮ ਇੱਥੇ ਭਰਵਾ ਕੇ ਗਏ ਸੀਗੇ। ਗੱਡੀ ਜੰਮੂ ਪਹੁੰਚ ਗਈ, ਜੰਮੂ ਤੋਂ ਵਾਪਸ ਆਉਂਦਿਆਂ ਗੱਡੀ ਪੈਟਰੋਲ ਤੇ ਹੋ ਗਈ ਸੀਗੀ। ਤੇ ਭਾਈ ਕਰ ਦੋ, ਫੁੱਲ ਕਰ ਦੋ, ਇੱਕ ਮਿੰਟ ਮੈਂ ਖੋਲਦਾ। ਪੈਟਰੋਲ ਤੇ ਹੋ ਗਈ ਸੀਗੀ ਤੇ ਇੱਥੇ ਆ ਕੇ ਫਿਰ CNG ਤੇ ਕਰ ਲਈਏ, ਮੈਂ ਕਿਹਾ ਕੁਛ ਬਚ ਜੂਗਾ ਸਾਨੂੰ ਵੀ। ਲਓ ਬਾਈ, ਲਓ ਵੀ ਬਾਈ, 716 ਰੁਪਏ ਦੀ ਇੱਥੋਂ ਪਈ ਆ। ਉਹ ਭਾਗ ਨੂੰ ਕੈਂਪ ਲਾ ਦਿੱਤਾ ਵਾ। ਤੇ ਹੁਣ ਜਨਤਾ ਨੂੰ ਵਾਸ਼ਰੂਮ ਆਇਆ ਹੈ, ਵਾਸ਼ਰੂਮ ਜਾਣਾ ਹੋਣਾ ਇਹਨਾਂ ਨੇ, ਜਾਣਾ ਨਹੀਂ। ਲਓ ਵੀ ਬਈ, ਆਪਾਂ ਜਲੰਧਰ ਪਹੁੰਚ ਗਏ ਆ ਸਹੀ ਸਲਾਮਤ ਸਬੂਤੇ। ਹੁਣ ਭਾਈ ਹੁਣ ਡ੍ਰੌਪ ਹੀ ਕਰਨਾ ਵਾ। ਦੋ ਬੰਦੇ ਡ੍ਰੌਪ ਕਰਤੇ ਆ, ਪਰ ਉਦੋਂ ਬੈਟਰੀ ਲੋ ਸੀਗੀ ਯਾਰ। ਨਹਿਰੂ ਗਾਰਡਨ ਸਕੂਲ ਦੇ ਮੂਹਰੇ ਆ ਹਨਾ। ਉਹ ਵੀ ਬਾਈ ਇੱਕ ਨਾ ਕਿੱਥੇ ਲਾਉਣਾ ਸੀ ਆਪਾਂ। ਚੱਲੇ ਬਾਈ,
ਜਾਣਾ ਹੀ ਪੈਣਾ ਭਾਜੀ, ਸਹੀ ਹੈ।
ਤੁਸੀਂ ਅੱਜ ਹੋਰ ਫੰਕਸ਼ਨ ਲਾਉਣਾ ਹਨਾ,
ਮੈਂ ਸਵੇਰੇ 10 ਕੁ ਵਜੇ ਜਾਣਾ ਹਲੇ, ਸ਼ੂਟ ਤੇ ਜਾਣਾ ਹਲੇ 10 ਵਜੇ।
ਸੌ ਲਿਓ ਮੜਾ ਝੱਟ।
ਯਾਰ
ਤੇ ਭਾਈ ਹੁਣ ਨੂੰ ਇੱਕ ਕਿੱਥੇ ਲਾਉਣਾ ਵਾ ਦੂਸਰੀ ਲੋਕੇਸ਼ਨ ਤੇ।
ਭਾਈ ਆਪਾਂ ਉਤਰ ਗਏ ਆ ਅਵਤਾਰ ਨਗਰ,
ਭਾਈ ਹੈਲੋ, ਆਪਣਾ ਸਰੋਪਾ। ਸਰੋਪਾ।
ਲਓ ਲਓ, ਓਕੇ ਆ।
ਭਾਈ ਨਾਲ ਹੀ ਹੈ ਮੇਰੇ।
ਅੱਛਾ
ਬਸ ਹੁਣ ਭਾਈ ਇੱਕੋ ਬਲੈਕ ਮੈਨ ਨੂੰ ਉਤਾਰਨਾ ਸੀ।
ਹਾਂਜੀ।
ਉਹ ਕਰੋ।
ਲਓ ਵੀ ਬਾਈ, ਸਾਰੇ ਕੰਮਾਂ ਕਾਰਾਂ ਤੋਂ ਫਾਈਨਲੀ ਵਿਹਲੇ ਹੋ ਗਏ ਆ, ਤਾਂ ਆਖਰੀ ਡ੍ਰੌਪ ਭਾਈ ਹੁਣਾਂ ਨੂੰ ਕਰਨਾ ਵਾ।
Thank you so much ਭਾਜੀ ਤੁਹਾਡਾ ਆਉਣ ਦਾ।
ਤੇ ਕਿੱਦਾਂ ਰਿਹਾ ਸਿਸਟਮ ਹੈ?
ਬਹੁਤ ਵਧੀਆ ਰਿਹਾ ਤੁਹਾਡੇ ਨਾਲ ਕੰਮ ਕਰਕੇ, ਵਧੀਆ ਆਇਆ ਹੋਇਆ, ਵਧੀਆ ਲੱਗਾ ਟਰੈਵਲ।
ਅੱਛਾ ਭਾਈ ਹੁਣ ਕੀ ਕੰਮ ਕਰਦੇ ਬਾਈ?
ਭਾਜੀ ਫੋਟੋ ਸ਼ੂਟ ਦਾ ਕੰਮ ਹੈ।
ਫੋਟੋ ਸ਼ੂਟ ਦਾ ਵਧੀਆ ਕੰਮ ਆ, ਪ੍ਰੋਫੈਸ਼ਨਲੀ ਕੰਮ ਆ।
ਹਾਂਜੀ ਹਾਂਜੀ।
ਜੰਮੂ ਕੰਮ ਲਾਉਣ ਗਏ ਸੀਗੇ,
ਬਾਈ ਆਪਣੇ ਦਿੱਲੀ ਵਾਲੀ ਸਾਈਡ ਵੀ ਗੁੜਗਾਉਂ ਗੁੜਗਾਉਂ ਵੀ ਕੰਮ ਹੁੰਦੇ ਆ, ਵਧੀਆ ਕੰਮ ਹੁੰਦੇ ਆ।
ਅੱਛਾ, ਲੰਬੇ ਟੂਰ ਹੁੰਦੇ ਆ।
ਹਾਂ ਪਹਿਲਾਂ ਤਾਂ ਹਾਂ, ਆਪਣੇ ਕਲਾਇੰਟ ਜ਼ਿਆਦਾ ਉੱਧਰ ਦੇ ਹੁੰਦੇ ਆ।
ਕੋਈ ਨਾ ਮਿਲਾਂਗੇ ਫੇਰ ਹਨਾ।
ਜ਼ਰੂਰ ਭਾਈ, thank you ਸੋ ਮਚ ਮੇਰਾ ਭਰਾ, ਇੱਕ ਫੋਨ ਤੇ ਆਉਣ ਲਈ।
ਓਕੇ ਓਕੇ ਭਾਈ, ਓਕੇ। ਨਹੀਂ ਨਹੀਂ, ਕੋਈ ਨਾ ਭਾਈ, ਲੈ ਦੱਸ ਸਾਡਾ ਕੰਮ ਆ।
ਵਧੀਆ ਆਇਆ ਸਫ਼ਰ, ਵਧੀਆ ਆਇਆ ਸਫ਼ਰ ਲਾ ਕੇ ਤੁਹਾਡਾ,
ਥੱਕੇ ਟੁੱਟੇ ਹੋਏ ਆ ਭਰਾਵਾ ਹੁਣ, ਮਤਲਬ ਸ਼ਾਂਤ ਜਿਹਾ ਹੀ ਬੋਲ ਹੁੰਦਾ ਜ਼ਿਆਦਾ ਤੇ।
ਪਰ ਮਜ਼ਾ ਆਇਆ ਤੁਹਾਡਾ ਕੰਮ ਕਰਕੇ, ਜਾ ਕੇ ਟਰੈਵਲ ਕਰਕੇ ਨਾ। ਘਰ ਵਾਲੀ ਗੱਲ ਲੱਗੀ ਕੋਈ ਯਾਰ, ਉਹ ਲੱਗੀ ਨਹੀਂ ਯਾਰ।
ਕੋਈ ਗੱਲ ਨਹੀਂ ਭਾਈ, ਧੰਨਵਾਦ। ਨਹੀਂ ਕੋਈ ਗੱਲ ਨਹੀਂ। ਬਾਕੀ ਬਾਈ ਲਵ you ਆ, ਧੰਨਵਾਦ ਆ। ਵਲੋਗ ਆਪਾਂ ਐਂਡ ਕਰਦੇ ਆ ਤੇ ਸਤਿ ਸ੍ਰੀ ਅਕਾਲ ਆ ਜੀ। ਲਾਈਕ, ਕਮੈਂਟ, ਸ਼ੇਅਰ, ਧੰਨਵਾਦ।